ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ ਦੇਖੋ, ਖੁੱਲੇ 'ਚ ਦੇਸੀ ਮੁਰਗੀ ਪਾਲਣ ਚੁਗ ਰਹੀ ਹੈ ਤਾਂ ਕੀੜੇ ਮਕੌੜੇ ਖਾ ਰਹੀ ਹੈ। ਤਾਂ ਅੱਜ ਰੱਬ ਨੇ ਧੁੱਪ ਕੱਢੀ ਹੈ। ਤਾਂ 3 ਫਰਵਰੀ ਹੈ 2025। ਦੇਖੋ, ਰੱਬ ਨੇ ਧੁੱਪ ਵੀ ਕਿੱਡੀ ਸੋਹਣੀ ਕੱਢੀ ਹੈ ਤੇ ਮੁਰਗੀਆਂ ਦੇਖੋ ਧੁੱਪ ਸੇਕ ਰਹੀਆਂ ਹਨ। ਤਾਂ ਰਾਤ ਨੂੰ ਕਾਫੀ ਠੰਡ ਸੀ ਤੇ ਦੇਖੋ ਦੇਸੀ ਮੁਰਗੀ ਮਰ ਗਈ ਸੀ। ਤਾਂ ਹੁਣ ਖੁੱਲੇ 'ਚ ਮੁਰਗੀਆਂ ਛੱਡੀਆਂ ਹਨ। ਤਾਂ ਖੁੱਲੇ 'ਚ ਦੇਖੋ ਮੁਰਗੀਆਂ ਪਾਣੀ ਪੀ ਰਹੀਆਂ ਹਨ ਤੇ ਇੱਧਰ ਦੇਖੋ ਦਾਣਾ ਕਣੀ ਫੀਡ ਖਾ ਰਹੀਆਂ ਹਨ। ਤੇ ਖੁੱਲੇ 'ਚ ਪਾਲਣ ਦੇ ਕਾਫੀ ਫਾਇਦੇ ਹਨ ਕਿ ਖੁੱਲੇ 'ਚ ਜਿਹੜੇ ਸ਼ੌਂਕੀ ਤੌਰ ਸੱਜਣਾ ਮਿੱਤਰਾਂ ਨੂੰ ਮੁਰਗੀਆਂ ਚਾਹੀਦੀਆਂ ਹਨ ਤਾਂ ਉਹ ਖੁੱਲੇ ਵਿੱਚ ਲੈਣਾ ਮੁਰਗੀਆਂ ਪਸੰਦ ਕਰਦੇ ਹਨ। ਤਾਂ ਜਿੰਨੇ ਵੀ ਰੁਪਏ ਮੰਗੀਏ ਤਾਂ ਮੌਕੇ ਤੇ ਹੀ ਰੁਪਏ ਦੇ ਜਾਂਦੇ ਹਨ। ਤਾਂ ਖੁੱਲੇ 'ਚ ਪਾਲਣ ਨਾਲ ਬਾਜ਼ਾਰੋਂ ਜਿਹੜੀ ਫੀਡ ਆਉਂਦੀ ਹੈ 2000 ਦਾ ਬੈਗ, ਤਾਂ ਫੀਡ ਵੀ ਘੱਟ ਲੱਗਦੀ ਹੈ ਤੇ ਬਾਹਰ ਦਾ ਹੀ ਦਾਣਾ ਕਣੀ ਚੁੱਕ ਕੇ ਆਪ ਦਾ ਮੁਰਗੀਆਂ ਪੇਟ ਭਰ ਲੈਂਦੀਆਂ ਹਨ। ਤਾਂ ਮੇਨ ਮੁੱਦਾ ਹੈ ਫੀਡ ਦੀ ਵੀ ਬਚਤ ਹੁੰਦੀ ਹੈ। ਜਿੰਨਾ ਮੁਰਗੀਆਂ ਤੇ ਖਰਚਾ ਕਰਨਾ ਪੈਂਦਾ ਹੈ ਫੀਡ ਖਿਲਾਉਣ ਦਾ, ਤੇ ਬਾਹਰ ਖੁੱਲੇ 'ਚ ਮੁਰਗੀ ਚੁਗਦੀ ਹੈ ਤਾਂ ਫੀਡ ਦੀ ਕਾਫੀ ਬਚਤ ਹੁੰਦੀ ਹੈ ਤੇ ਆਮਦਨ 'ਚੋਂ ਵਾਧਾ ਹੁੰਦਾ ਹੈ। ਤੇ ਖੁੱਲੇ 'ਚ ਮੁਰਗੀ ਪਾਲਣ ਨਾਲ ਮੁਰਗੀ ਦਾ ਸਰੀਰ ਤੰਦਰੁਸਤ ਰਹਿੰਦਾ ਹੈ, ਤਾਂ ਕੋਈ ਵੀ ਮੁਰਗੀ ਨੂੰ ਬਿਮਾਰੀ ਨਹੀਂ ਲੱਗਦੀ।
ਤਾਂ ਬਿਮਾਰੀ ਇਹਨਾਂ ਦੇ ਨੇੜੋਂ ਵੀ ਨਹੀਂ ਲੰਘਦੀ। ਤਾਂ ਦੇਖੋ, ਕੱਲ੍ਹ 2 ਫਰਵਰੀ ਕਾਫੀ ਠੰਡ ਸੀ ਤੇ ਕਾਫੀ ਧੁੰਦ ਪਈ ਸੀ ਤੇ ਅੱਜ 3 ਫਰਵਰੀ ਰੱਬ ਨੇ ਧੁੱਪ ਕੱਢੀ ਹੈ ਤੇ ਮੁਰਗੀਆਂ ਦੇਖੋ ਧੁੱਪ ਸੇਕ ਰਹੀਆਂ ਹਨ। ਤੇ ਖੁਸ਼ੀ ਖੁਸ਼ੀ ਨਾਲ ਇੱਕ ਦੂਜੇ ਦੇ ਅੱਗੇ ਪਿੱਛੇ ਟੱਪ ਰਹੀਆਂ ਹਨ। ਤਾਂ ਜਿਹੜੇ ਫਾਰਮਾਂ ਵਾਲੇ ਮੁਰਗੀਆਂ ਪਾਲਦੇ ਹਨ ਫਾਰਮਾਂ 'ਚੋਂ, ਤਾਂ ਮੁਰਗੀਆਂ ਨੂੰ ਬਿਮਾਰੀਆਂ ਕਾਫੀ ਲੱਗ ਜਾਂਦੀਆਂ ਹਨ, ਤਾਂ ਉਹਨਾਂ ਆਮਦਨ ਵਿੱਚ ਵਾਧਾ ਨਹੀਂ ਹੁੰਦਾ ਤੇ ਨੁਕਸਾਨ ਹੋ ਜਾਂਦਾ ਹੈ ਤੇ ਤਾਂ ਹੀ ਮੁਰਗੀ ਪਾਲਣਾ ਛੱਡ ਦਿੰਦੇ ਹਨ। ਤਾਂ ਖੁੱਲ੍ਹੇ ਵਿੱਚ ਪਾਲਣ ਦੇ ਇਹੀ ਲਾਭ ਹਨ ਕਿ ਆਮਦਨ ਵਿੱਚ ਵਾਧਾ ਹੁੰਦਾ ਹੈ। ਤਾਂ ਫੀਡ, ਹੋਰ ਬਿਮਾਰੀ, ਤਾਂ ਜਿਹੜੀ ਵੀ ਮੁਰਗੀ ਨੂੰ ਕੋਈ ਮਾੜੀ ਮੋਟੀ ਤਕਲੀਫ ਆਉਂਦੀ ਹੈ, ਖੁੱਲ੍ਹੇ ਚਰਨ ਨਾਲ ਕੋਈ ਤਕਲੀਫ ਨਹੀਂ ਆਵੇਗੀ, ਮੁਰਗੀ ਸਹੀ ਰਹੇਗੀ। ਤਾਂ ਦੇਖੋ, ਚਾਵਾਂ ਨਾਲ ਦਾਣਾ ਕਣੀ ਖਾ ਰਹੀਆਂ ਹਨ। ਤਾਂ ਕੀੜੇ ਮਕੌੜੇ ਖਾਣ ਨਾਲ ਮੁਰਗੀ ਦਾ ਸਰੀਰ ਤੰਦਰੁਸਤ ਰਹਿੰਦਾ ਹੈ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਮੁਰਗੀ ਪਾਲਣ ਵਾਲੇ ਵੀਰਾਂ ਨੂੰ ਪਤਾ ਚੱਲ ਸਕੇ ਕਿ ਖੁੱਲ੍ਹੇ ਵਿੱਚ ਮੁਰਗੀ ਕਿਵੇਂ ਪਾਲੀ ਜਾਂਦੀ ਹੈ।